ਇਹ ਵੀਡੀਓ ਵਿੱਚ ਵਿਖਾਈ ਦੇ ਰਹੀ ਬੱਚੀ ਨੂੰ ਕੀ ਪਤਾ ਸੀ ਕਿ ਇਹ ਉਸ ਦਾ ਆਖਰੀ ਜਨਮ ਦਿਨ ਹੈ ਅਤੇ ਇਹ ਕੇਕ ਜੋ ਉਸ ਦੇ ਲਈ ਬੜੇ ਚਾਵਾਂ ਨਾਲ ਮੰਗਾਇਆ ਗਿਆ ਸੀ, ਇਹੀ ਕੇਕ ਉਸ ਦੀ ਮੌਤ ਦਾ ਕਾਰਨ ਬਣ ਜਾਵੇਗਾ। ਜੀ ਹਾਂ, ਪਟਿਆਲੇ ਤੋਂ ਇਹ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ 10 ਸਾਲਾ ਬੱਚੀ ਮਾਨਵੀ ਦਾ ਜਨਮ ਦਿਨ ਹੈ ਜੋ ਮਨਾਇਆ ਗਿਆ ਸੀ। ਬੱਚੀ ਦੇ ਲਈ ਆਨਲਾਈਨ ਆਰਡਰ ਕਰਵਾਇਆ ਗਿਆ ਸੀ ਕੇਕ ਅਤੇ ਕੇਕ ਖਾਣ ਤੋਂ ਬਾਅਦ ਇਸ 10 ਸਾਲਾ ਬੱਚੀ ਮਾਨਵੀ ਦੀ ਮੌਤ ਹੋ ਗਈ। ਜੀ ਹਾਂ, ਦੱਸ ਦਈਏ ਕਿ ਇਸ ਬੱਚੀ ਦਾ ਬਰਥਡੇ ਸੀ। ਬਰਥਡੇ ਤੇ ਪਰਿਵਾਰ ਦੇ ਵੱਲੋਂ ਆਨਲਾਈਨ ਕੇਕ ਆਰਡਰ ਕਰਵਾਇਆ ਗਿਆ ਸੀ ਅਤੇ ਜਦੋਂ ਕੇਕ ਕੱਟਿਆ ਗਿਆ, ਸਾਰਿਆਂ ਨੇ ਖਾਧਾ, ਤਾਂ ਉਸ ਤੋਂ ਬਾਅਦ ਬੱਚੇ ਦੀ ਜੋ ਕੁੜੀ ਦੀ ਜੋ ਹਾਲਤ ਹੈ ਕਾਫੀ ਖਰਾਬ ਹੋ ਗਈ। ਇਸ ਤੋਂ ਇਲਾਵਾ ਪਰਿਵਾਰ ਦੇ 6 ਹੋਰ ਮੈਂਬਰਾਂ ਦੀ ਹਾਲਤ ਵੀ ਖਰਾਬ ਹੋ ਗਈ ਸੀ, ਜਿਨ੍ਹਾਂ ਨੂੰ ਹਸਪੀਟਲ ਲਿਆਂਦਾ ਗਿਆ, ਜਿੱਥੇ ਕਿ ਇਸ ਛੋਟੀ ਬੱਚੀ ਨੇ ਦੁੱਖ ਨਾ ਸਹਾਰਦਿਆਂ ਦਮ ਤੋੜ ਦਿੱਤਾ ਹੈ। ਜੀ ਹਾਂ, ਵੱਡੀ ਖਬਰ ਹੈ। ਕੇਕ, ਜਿਵੇਂ ਕਿ ਕੇਕ ਹਰ ਇੱਕ ਖੁਸ਼ੀ ਦੇ ਮੌਕੇ ਤੇ ਕੱਟਿਆ ਜਾਂਦਾ ਹੈ, ਕੋਈ ਵੱਡੀ ਖੁਸ਼ੀ ਹੋਵੇ ਚਾਹੇ ਛੋਟੀ ਖੁਸ਼ੀ, ਹਰ ਪਰਿਵਾਰ ਹੈ ਜੋ ਕੇਕ ਕੱਟ ਕੇ ਆਪਣੀ ਖੁਸ਼ੀ ਨੂੰ ਸਾਂਝਾ ਕਰਦਾ ਹੈ। ਪਰ ਇਹ ਕੇਕ ਖਾਣਾ ਹੀ ਵੇਖੋ ਇਸ ਪਰਿਵਾਰ ਦੇ ਲਈ ਕਿੰਨਾ ਮਹਿੰਗਾ ਪੈ ਗਿਆ। ਪਰਿਵਾਰ ਨੂੰ ਕੀ ਪਤਾ ਸੀ ਕਿ ਅੱਜ ਉਹ ਆਪਣੇ ਬੱਚੇ ਲਈ ਇੱਕ ਮੌਤ ਦੀ ਤਿਆਰੀ ਕਰ ਰਹੇ ਨੇ। ਉਹਨਾਂ ਨੂੰ ਕੀ ਪਤਾ ਸੀ ਕਿ ਕੇਕ ਦੇ ਵਿੱਚ ਕੀ ਕੁਝ ਹੈ, ਕਿਸ ਤਰੀਕੇ ਨਾਲ, ਕਿਸ ਵਜ੍ਹਾ ਕਰਕੇ ਬੱਚੀ ਦੀ ਮੌਤ ਹੋਈ ਹੈ। ਪਰਿਵਾਰ ਦੇ ਵੱਲੋਂ ਪੁਲਿਸ ਨੂੰ ਮਾਮਲਾ ਦਰਜ ਕਰਵਾਇਆ ਗਿਆ ਹੈ ਅਤੇ ਪੁਲਿਸ ਨੇ ਬੇਕਰੀ ਮਾਲਕ ਖਿਲਾਫ ਜੋ ਮਾਮਲਾ ਹੈ ਦਰਜ ਕਰ ਲਿਆ ਤੇ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਪਰ ਦੱਸ ਦਈਏ ਕਿ ਕੇਕ ਮੰਗਵਾਉਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਵੀ ਹੁਣ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਵੀ ਕੇਕ ਹੈ ਜੋ ਆਨਲਾਈਨ ਆਰਡਰ ਮੰਗਵਾਇਆ ਗਿਆ ਸੀ। ਕੀ ਖਰਾਬੀ ਸੀ ਇਸ ਦੇ ਵਿੱਚ, ਇਸ ਦੇ ਬਾਰੇ ਅਜੇ ਪਤਾ ਚੱਲੇਗਾ। ਪਰ ਇਸ ਕੇਕ ਨੇ ਪੂਰੇ ਪਰਿਵਾਰ ਦੀਆਂ ਜੋ ਖੁਸ਼ੀਆਂ ਹੈ ਉਜਾੜ ਕੇ ਰੱਖ ਦਿੱਤੀਆਂ। ਇੰਨਾ ਹੱਸਦਾ ਮਾਸੂਮ ਬੱਚੀ ਦਾ ਇਹ ਚਿਹਰਾ, ਉਸ ਨੂੰ ਕੀ ਪਤਾ ਸੀ ਕਿ ਜੋ ਕੇਕ ਉਹ ਖਾ ਰਹੀ ਹੈ ਉਸ ਦੇ ਵਿੱਚ ਉਸ ਦੀ ਮੌਤ ਛੁਪੀ ਹੋਈ ਹੈ। ਬੱਚੀ ਕੇਕ ਖਾਂਦੀ ਹੈ, ਤਬੀਅਤ ਖਰਾਬ ਹੋ ਜਾਂਦੀ ਹੈ, ਉਸ ਨੂੰ ਉਲਟੀਆਂ ਲੱਗਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਵਾਲੇ ਹੈ ਜੋ ਬੱਚੀ ਦੀ ਦੇਖਭਾਲ ਕਰਦੇ ਨੇ। ਪਰ ਜਦੋਂ ਬੱਚੀ ਉਹ ਸੌਣ ਲਈ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਤਕਰੀਬਨ 4 ਕੁ ਵਜੇ ਦੇ ਕਰੀਬ ਬੱਚੀ ਦਾ ਸਰੀਰ ਠੰਡਾ ਫਿਰ ਗਿਆ ਹੁੰਦਾ ਹੈ ਤੇ ਪਰਿਵਾਰ ਸੋਚਦਾ ਹੈ ਕਿ ਅਜੇ ਉਸਦੇ ਸਾਹ ਚੱਲਦੇ ਪਏ ਨੇ। ਹਸਪੀਟਲ ਲਿਜਾਇਆ ਜਾਂਦਾ ਹੈ ਤਾਂ ਉੱਥੇ ਪਤਾ ਚੱਲਦਾ ਹੈ ਕਿ ਬੱਚੀ ਦੀ ਤਾਂ ਮੌਤ ਹੋ ਚੁੱਕੀ ਹੈ। ਬੇਹੱਦ ਹੀ ਵੱਡੀ ਅਤੇ ਮੰਦਭਾਗੀ ਖਬਰ ਹੈ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ ਕਿ ਉਹਨਾਂ ਦੀ ਬੱਚੀ ਦੀ ਆਖਰ ਕੇਕ ਦੇ ਨਾਲ ਮੌਤ ਕਿਵੇਂ ਹੋ ਗਈ, ਕਿਉਂਕਿ ਕੇਕ ਖਾਣ ਤੋਂ ਬਾਅਦ ਹੀ ਬੱਚੀ ਦੀ ਜੋ ਹਾਲਤ ਹੈ ਉਹ ਖਰਾਬ ਹੋਈ ਸੀ।